ਦੇਖੋ ਜੀ ਆਪਣਾ ਮਸ਼ੀਨ ਦਾ ਕਟਰ ਦਾ ਤੋਰਾ। ਲੋ ਬਾਈ, ਕਰ ਲਓ ਮੱਕੀ ਦੇ ਦਰਸ਼ਨ, ਤੁਹਾਨੂੰ ਕਰਾ ਦਈਏ। ਸਫਾਈ ਪੂਰੀ ਆ ਮਸ਼ੀਨ ਦੀ। ਦਾਣਾ ਦੂਣਾ ਵੀ ਐਡਾ ਕੋਈ ਖਾਸ ਨਹੀਂ ਟੁੱਟਦਾ ਹੈਗਾ, ਸੁੱਕਾ ਹੀ ਆ ਮਾਲ, ਮਾੜਾ ਮੋਟਾ ਹੀ ਟੁੱਟ ਰਿਹਾ ਦਾਣਾ ਤਾਂ। ਮਸ਼ੀਨ ਆਪਣੀ ਉਹ ਚੱਲਦੀ ਆ। ਮੱਕੀ ਦੇਖ ਲਓ ਮਸ਼ੀਨ ਦੇ ਕਿੱਥੇ ਕਿੱਥੇ ਤੱਕ ਆਉਂਦੀ ਆ, ਪੂੰਛ ਪੂੰਛ ਤੱਕ। ਪੂਰੀ ਵਧੀਆ ਮੱਕੀ ਆ, ਦੇਖਦੇ ਆ ਕੀ ਝਾੜ ਬਣਦਾ, ਸਾਰੀ ਵੇਚ ਕੇ ਪਤਾ ਲੱਗੂ। ਆ ਵੀ ਆਪਣੇ ਖੇਤ ਆ, ਮੋਟਰਾਂ ਨੇ ਆਪਣੀਆਂ, ਉਹ ਦੂਆ ਟਰੈਕਟਰ ਖੜਾ ਆਪਣਾ ਉੱਧਰ। ਚਲੋ ਫੇਰ ਮਿਲਦੇ ਆ ਤੁਹਾਨੂੰ ਹੁਣ। ਲੋ ਬਾਈ ਜੀ, ਆਹ ਟਰਾਲੀ ਲਿਆਏ ਸੀ ਆਪਾਂ ਭਰ ਕੇ, ਟਰਾਲੀ ਦਿੱਤੀ ਆਪਾਂ ਲਾਹ, ਲਿਫਟ ਚੱਕ ਕੇ ਸ਼ੈਲਰ ਚ ਲਾਈ ਆ। ਉਰੇ ਸੁਕਾ ਲੈਣਗੇ ਉਰੇ, ਜਿਹਦੇ ਬਾਈ ਨੂੰ ਵੇਚਣੀ ਇਹਨਾਂ ਨੂੰ। ਲੋ ਬਾਈ ਜੀ, ਆਪਾਂ ਆ ਗਏ ਮੰਡੀ ਖੰਨੇ, ਦਾਣਾ ਮੰਡੀ, ਮੱਕੀ ਲੈ ਕੇ। ਮੱਕੀ ਆਪਾਂ ਸਿੱਧੀ ਸੇਲ ਕਰਤੀ ਇੱਕ ਨੇ, 30-32 ਮੋਇਸਚਰ ਆ ਰਿਹਾ ਸੀਗਾ, 1600 ਰੁਪਏ ਨੂੰ ਸੇਲ ਕਰੀ ਹੈ ਜੀ ਇੱਕ ਨੇ। ਬੜਾ ਹੀ ਕੰਡਾ, ਕੁਛ ਨਹੀਂ ਹੋਰ ਕਰਨਾ ਹੈਗਾ। ਹੁਣ ਲਿਫਟ ਚੱਕ ਕੇ ਆਪਾਂ ਮੁੜ ਜਾਣਾ, ਜਾਨੂੰ ਦੂਜੀ ਟਰਾਲੀ ਆਪਣੀ ਭਰਦੀ ਆ, ਫਿਰ ਆਪਾਂ ਉਹ ਲਿਆਵਾਂਗੇ।